ਨਾਨਾ ਬਾਬਾ ਬਰਿੰਦਰ ਸਿੰਘ ਜੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਜਿਸੇ ਦੁਸ਼ਟ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੁਸ਼ਤੀ ਜਿਹੜਾ ਕਾਤਲ ਸੀ ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ ਸਲਾਪਰ ਕਾਦੀਆਂ ਦੇ ਕੋਲ ਨਗਰ ਆ ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ ਇਸ ਸਮੇਂ ਜੇ ਕਾਬੂ ਨਹੀਂ ਆਇਆ ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਰਾ ਨੂੰ ਅਜੇ ਮਿਲਣ ਆਏ ਸੀ ਜੀ ਬਿਆਨਤ ਕਰ ਖਾਸ ਸਾਡੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਹੈ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ ਐਡਰੈਸ ਦੱਸੇਗਾ ਅਸੀਂ 50000 ਰੁਪਇਆ ਇਨਾਮ ਰੱਖਿਆ ਹੋਇਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸ੍ਰੀ ਗੁਰੂ ਰੰਗ ਸਾਹਿਬ ਜੀ ਕਾਰ ਕਮੇਟੀ ਪੰਜਾਬ ਦੇ ਮੁਖ ਤੇਵਾਦਾਰ ਬਲਵੀਰ ਸਿੰਘ ਮੁੱਛੜ ਜੋ ਪਿਛਲੀ ਦਿਨੀ ਜੋ ਬਾਬਾ ਬਲਵਿੰਦਰ ਸਿੰਘ ਜੀ ਦਮਦਮੀ ਟਕਸਾਲ ਦੇ ਸਿੰਘ ਸਨ ਜੋ ਦੇ ਵੀ ਸਨ ਤੇ ਬੜੀ ਵੱਡੀ ਸੇਕਾਉ ਨੂੰ ਦੇਣ ਵੀ ਹੈ ਉਹਨਾਂ ਦੀ ਕਿਉਂਕਿ ਸਾਰੇ ਪਰਿਵਾਰ ਦੀ ਪਿਛਾ ਪਰਸ਼ੋਕੜ ਆਪਾਂ ਉਹਨਾਂ ਦਾ ਇਤਿਹਾਸ ਫੜੀਏ ਤੇ ਸੰਧੀਆਂ ਦੇ ਕਰਤਾਰ ਸੋਹਣਾ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਭਤੀਜੇ ਸਨ ਬਾਬਾ ਬਲਵਿੰਦਰ ਸਿੰਘ ਜਿਹੜੇ ਅਠਵਾਰ ਨਗਰ ਵਿੱਚ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਕਿਸੇ ਦੁਸ਼ਟ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੁਸ਼ਤੀ ਜਿਹੜਾ ਕਤਲ ਸੀ ਆ ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ ਐ ਸਿੱਖ ਜਥੇਬੰਦੀਆਂ ਦੇ ਅੰਦਰ ਰੋਸ ਸੀ ਸੰਗਤਾਂ ਦੇ ਅੰਦਰ ਰੋਸ ਸੀ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਪਰ ਜਦੋਂ ਅਸੀਂ ਐਸਐਸਪੀ ਬਟਾੜੇ ਨੂੰ ਆਣ ਕੇ ਮਿਲੇ ਆ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੀਆਂ ਟੀਮਾਂ ਟੋਟਲ ਸੀਏ ਦੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਉਹ ਸਾਰਿਆਂ ਥਾਵਾਂ ਤੇ ਰੇਡ ਵੀ ਕਰ ਰਹੀਆਂ ਜਿਸ ਜਿੱਥੇ ਪਤਾ ਲੱਗ ਰਿਹਾ ਹੈ। ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹਨੂੰ ਫੜ ਕੇ ਭਾਂਦੀਆਂ ਜਿਹੜੀਆਂ ਸਜਾਵਾਂ ਨੇ ਉਹ ਜ਼ਰੂਰ ਦਲਤ ਵੱਲੋਂ ਵੀ ਮਿਲ ਗਈਆਂ ਤੇ ਪ੍ਰਸ਼ਾਸਨ ਵੱਲੋਂ ਵੀ ਮਿਲ ਗਈਆਂ। ਅਸੀਂ ਚਾਹੁੰਦੇ ਹਾਂ ਕਿ ਇਹ ਦੋਸ਼ੀ ਨੂੰ ਜਲਦੀ ਫੜ ਕੇ ਸਲਾਖਾ ਦੇ ਅੰਦਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬੀਬੀ ਬਿਆਨਤ ਗੌਰ ਖਾਲਸਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਦਮ ਦੀ ਮਿੱਟ ਕਸਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਮਹਾਂਪੁਰਸ਼ਾਂ ਦੇ ਭਤੀਜੇ ਸਨ ਚੀਤ ਭਾਈ ਅਮਰੀਕ ਸਿੰਘ ਜੀ ਦੇ ਭਰਾਤਾ ਨੇ ਜਿਨ੍ਹਾਂ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਅਠਵਾਲ ਪੁਲ ਜਿੱਤੇ ਬਾਬਾ ਜੀ ਸੇਵਾ ਨਿਵਾਰੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਸਥਾਨ ਜੇ ਤਾਂ ਨਮਕਹ ਹਰਾਮੀ ਨੇ ਬਾਬਾ ਜੀ ਦੀ ਪਿੱਠ ਦੇ ਵਾਰ ਕਰਕੇ ਬਾਬਾ ਜੀ ਦਾ ਕਤਲ ਕਰ ਦਿੱਤਾ ਤੇ ਅੱਜ ਲਗਭਗ ਆਲਮੋਸਟ 11 ਦਿਨ ਹੋ ਗਏ ਆ ਅਜੇ ਅਜੇ ਤੱਕ ਉਹ ਪਾਪੀ ਫੜਿਆ ਨਹੀਂ ਗਿਆ ਸਲਾਹਪੁਰ ਕਾਦੀਆਂ ਦੇ ਕੋਲ ਨਗਰ ਆ ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ ਇਸ ਸਮੇਂ ਜੇ ਕਾਬੂ ਨਹੀਂ ਆਇਆ ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਰਾ ਨੂੰ ਅੱਜ ਮਿਲਣ ਆਏ ਸੀਗੇ ਐਸਐਸਪੀ ਬਟਾਰਾ ਉਹਨਾਂ ਨੇ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਹੈ ਵੀ ਉਹਨਾਂ ਦੀ ਜਿਹੜੀਆਂ ਟੀਮ ਨੇ ਵਰਕ ਕਰ ਰਹੀਆਂ ਇਸ ਸਾਰੇ ਮੁੱਦੇ ਦੇ ਉੱਤੇ ਇਹ ਸਾਰੇ ਮਸਲੇ ਦੇ ਉੱਤੇ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਤੇ ਹੁਣ ਅਸੀਂ ਇੱਥੋਂ ਤੇ ਵਾਪਸ ਚੱਲ ਚੱਲਦੇ ਆ ਪਰ ਚੁੱਪ ਕਰਕੇ ਅਜੇ ਅਸੀਂ ਬੈਠਣ ਵਾਲੇ ਨਹੀਂ ਐ ਜਿੰਨਾ ਚਿਰ ਉਹ ਕਾਤਰ ਨਹੀਂ ਫੜਿਆ ਜਾਂਦਾ ਉਹਨਾਂ ਚਿਰ ਅਸੀਂ ਵੀ ਸਰਗਰਮ ਹੀ ਰ੍ਹਾਂਗੇ ਅਸੀਂ ਬਾਬਾ ਜੀ ਦੇ ਕਾਤਰ ਨੂੰ ਸਜਾ ਦਿਵਾ ਕੇ ਹੀ ਹਟਾਂਗੇ ਤੇ ਅਸੀਂ ਸੰਗਤਾਂ ਦੇ ਚਰਣਾ ਵਿੱਚ ਬੇਨਤੀ ਕਰਦੇ ਆ ਅਸੀਂ ਆਪਣੇ ਪੇਜ ਤੋਂ ਢਾਡੀ ਬਿਆਨਤ ਕਰ ਖਾ ਸਾਡੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਐ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ ਐਡਰੈਸ ਦੱਸੇਗਾ ਅਸੀਂ 50000 ਰੁਪਇਆ ਇਨਾਮ ਰੱਖਿਆ ਹੋਇਆ ਐ ਤੇ ਜਿਹੜਾ ਇਨਫਰਮੇਸ਼ਨ ਦੇਵੇਗਾ ਉਹਦੀ ਜਾਣਕਾਰੀ ਅਸੀਂ ਗੁਪਤ ਰੱਖਾਂਗੇ ਸੋ ਇਸ ਵੀਡੀਓ ਨੂੰ ਵੀ ਆਪ ਜੀ ਨੇ ਸ਼ੇਅਰ ਕਰਨਾ ਹੈ ਗਰੁੱਪਾਂ ਵਿੱਚ ਵੀ ਪਾਉਣਾ ਹੈ ਤਾਂ ਜੋ ਪਾਪੀ ਫੜਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਨ ਬਾਬਾ ਬਰਿੰਦਰ ਸਿੰਘ ਜੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਜਿਸੇ ਦੁਸ਼ਟ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੁਸ਼ਤੀ ਜਿਹੜਾ ਕਤਲ ਸੀ ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ ਸਲਾਪੁਰ ਕਾਦੀਆਂ ਦੇ ਕੋਲ ਨਗਰ ਹੈ ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ ਇਸ ਸਮੇਂ ਜੇ ਕਾਬੂ ਨਹੀਂ ਆਇਆ ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਰਾ ਨੂੰ ਅੱਜ ਮਿਲਣ ਆਏ ਸੀਗੇ ਜੀ ਬਿਆਨਤ ਕਰ ਖਾਸ ਸਾਡੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਹੈ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ ਐਡਰੈਸ ਦੱਸੇਗਾ ਅਸੀਂ 50000 ਰੁਪਿਆ ਇਨਾਮ ਰੱਖਿਆ ਹੋਇਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸ੍ਰੀ ਗੁਰੂ ਰੰਗ ਸਾਹਿਬ ਸਰਕਾਰ ਕਮੇਟੀ ਪੰਜਾਬ ਦੇ ਮੁਖ ਤੇਵਾਦਾਰ ਬੜੀ ਉਸ ਮੁਛਲ ਜੋ ਪਿਛਲੀ ਦਿਨੀ ਜੋ ਬਾਬਾ ਬਲਵਿੰਦਰ ਸਿੰਘ ਜੀ ਦਮਦਮੀ ਟਕਸਾਲ ਦੇ ਸਿੰਘ ਸਨ ਜੋ ਦੇ ਵੀ ਸਨ ਤੇ ਬੜੀ ਵੱਡੀ ਸਿਕਾਉ ਨੂੰ ਦੇਣ ਨਹੀਂ ਆ ਉਹਨਾਂ ਦੀ ਕਿਉਂਕਿ ਸਾਰੇ ਪਰਿਵਾਰ ਦੀ ਪਿਸ਼ਾਪਰ ਸ਼ੋਕਰ ਆਪਾਂ ਉਹਨਾਂ ਦਾ ਇਤਿਹਾਸ ਪੜੀਏ ਤੇ ਸੰਧੀਆਂ ਦੀ ਕਰਤਾਰ ਸੋਣਾ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਭਤੀਜੇ ਸਨ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਅਠਵਾਰ ਨਗਰ ਵਿੱਚ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਕਿਸੇ ਦੁਸ਼ਮਣ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੋਸ਼ਟੀ ਜਿਹੜਾ ਕਤਲ ਸੀ ਆ ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ ਐ ਸਿਕ ਜਥੇਬੰਦੀਆਂ ਦੇ ਅੰਦਰ ਰੋਸ ਸੀ ਸੰਗਠਨਾਂ ਦੇ ਅੰਦਰ ਰੋਸ ਸੀ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਪਰ ਜਦੋਂ ਅਸੀਂ ਐਸਐਸਪੀ ਬਟਾੜੇ ਨੂੰ ਆਣ ਕੇ ਮਿਲੇ ਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੀਆਂ ਟੀਮਾਂ ਟੋਟਲ ਸੀਏ ਦੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਉਹ ਸਾਰਿਆਂ ਥਾਵਾਂ ਤੇ ਰੇਡ ਵੀ ਕਰ ਰਹੀਆਂ ਜਿੱਥੇ ਜਿੱਥੇ ਪਤਾ ਲੱਗ ਰਿਹਾ ਕੋਈ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਉਹਨੂੰ ਫੜ ਕੇ ਬੰਦੀਆਂ ਜਿਹੜੀਆਂ ਸਜਾਵਾਂ ਨੇ ਉਹ ਜ਼ਰੂਰ ਦਾਲਤ ਵੱਲੋਂ ਵੀ ਮਿਲ ਗੀਆਂ ਤੇ ਪ੍ਰਸ਼ਾਸਨ ਵੱਲੋਂ ਵੀ ਮਿਲ ਗੀਆਂ ਅਸੀਂ ਚਾਹੁੰਦੇ ਹਾਂ ਕਿ ਇਹ ਦੋਸ਼ੀ ਨੂੰ ਜਲਦੀ ਫੜ ਕੇ ਇਸ ਇਲਾਕੇ ਦੇ ਅੰਦਰ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬੀਬੀ ਬਿਆਨਤ ਗੌਰ ਖਾਲਸਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਖਾਲਸਾ ਪਿੰਡਰਾਵਾਲੇ ਦਮਨੀ ਮੀਟਕਸਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਜੀ ਖਾਲਸਾ ਭੰਡਾਰਾ ਵਾਲੇ ਮਹਾਂਪੁਰਸ਼ਾਂ ਦੇ ਭਤੀਜੇ ਸਨ ਚੀਤ ਭਾਈ ਅਮਰੀਕ ਸਿੰਘ ਜੀ ਦੇ ਭਰਾਤਾ ਨੇ ਜਿਨ੍ਹਾਂ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਅਠਵਾਲ ਪੁਲ ਜਿੱਥੇ ਬਾਬਾ ਜੀ ਸੇਵਾ ਨਿਵਾਰੇ ਸੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਸਾਨ ਜਿੱਥੇ ਨਮਕ ਹਰਾਮੀ ਨੇ ਬਾਬਾ ਜੀ ਦੀ ਪਿੱਠ ਦੇ वार ਕਰਕੇ ਬਾਬਾ ਜੀ ਦਾ ਕਤਲ ਕਰ ਦਿੱਤਾ ਤੇ ਅੱਜ ਲਗਭਗ ਆਲਮੋਸਟ 11 ਦਿਨ ਹੋ ਗਏ ਆ ਅਜੇ ਅਜੇ ਤੱਕ ਉਹ ਪਾਪੀ ਫੜਿਆ ਨਹੀਂ ਗਿਆ ਸਲਾਪੁਰ ਕਾਦੀਆਂ ਦੇ ਕੋਲ ਨਗਰ ਆ ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ ਇਸ ਸਮੇਂ ਜੇ ਕਾਬੂ ਨਹੀਂ ਆਇਆ ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਰਾ ਨੂੰ ਅੱਜ ਮਿਲਣ ਆਏ ਸੀਗੇ ਐਸਐਸਪੀ ਬਟਾਰਾ ਉਹਨਾਂ ਨੇ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਹੈ ਵੀ ਉਹਨਾਂ ਦੀ ਜਿਹੜੀਆਂ ਟੀਮ ਨੇ ਵਰਕ ਕਰ ਰਹੀਆਂ ਇਸ ਸਾਰੇ ਮੁੱਦੇ ਦੇ ਉੱਤੇ ਇਹ ਸਾਰੇ ਮਸਲੇ ਦੇ ਉੱਤੇ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਤੇ ਹੁਣ ਅਸੀਂ ਇੱਥੋਂ ਦੇ ਵਾਪਸ ਚੱਲ ਚੱਲੇ ਆ ਪਰ ਚੁੱਪ ਕਰਕੇ ਅਜੇ ਅਸੀਂ ਬੈਠਣ ਵਾਲੇ ਨਹੀਂ ਆ ਜਿੰਨਾ ਚਿਰ ਉਹ ਕਾਤਰ ਨਹੀਂ ਫੜਿਆ ਜਾਂਦਾ ਉਹਨਾਂ ਚਿਰ ਅਸੀਂ ਵੀ ਸਰਗਰਮ ਹੀ ਰ੍ਹਾਂਗੇ ਅਸੀਂ ਬਾਬਾ ਜੀ ਦੇ ਕਾਤਰ ਨੂੰ ਸਜਾ ਦਿਵਾ ਕੇ ਹੀ ਹਟਾਂਗੇ ਤੇ ਅਸੀਂ ਸੰਗਤਾਂ ਦੇ ਚਰਣਾ ਵਿੱਚ ਬੇਨਤੀ ਕਰਦੇ ਆ ਅਸੀਂ ਆਪਣੇ ਪੇਜ ਤੋਂ ਢਾਡੀ ਬਿਆਨਤ ਕਰ ਖਾ ਸਾਡੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਹੈ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ ਐਡਰੈਸ ਦੱਸੇਗਾ ਅਸੀਂ 50000 ਰੁਪਇਆ ਇਨਾਮ ਰੱਖਿਆ ਹੋਇਆ ਹੈ ਤੇ ਜਿਹੜਾ ਇਨਫਰਮੇਸ਼ਨ ਦੇਵੇਗਾ ਉਹਦੀ ਜਾਣਕਾਰੀ ਅਸੀਂ ਗੁਪਤ ਰੱਖਾਂਗੇ ਸੋ ਇਸ ਵੀਡੀਓ ਨੂੰ ਵੀ ਆਪ ਜੀ ਨੇ ਸ਼ੇਅਰ ਕਰਨਾ ਹੈ ਗਰੁੱਪਾਂ ਵਿੱਚ ਵੀ ਪਾਉਣਾ ਹੈ ਤਾਂ ਜੋ ਪਾਪੀ ਫੜਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ